ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗੰਦੜ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਕੈਨੇਡਾ ਵਿੱਚ ਨੌਜਵਾਨ ਕਮਲਜੀਤ ਸਿੰਘ ਸਿਵੀਆ, ਜਿਸ ਦੀ ਕਿ ਮਹਿਜ ਉਮਰ ਪੱਚੀ ਸਾਲ ਸੀ, ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਅਜੇ ਦੋ ਦਿਨ ਪਹਿਲਾਂ ਹੀ ਉਹ ਆਪਣੇ ਪਿੰਡ ਗੰਦੜ ਤੋਂ ਦਿੱਲੀ ਹਵਾਈ ਅੱਡੇ ਤੇ ਗਿਆ ਸੀ ਤੇ ਕੈਨੇਡਾ ਜਾਣ ਲਈ ਰਵਾਨਾ ਹੋਇਆ ਸੀ ਤੇ ਸਵੇਰ ਵੇਲੇ ਕੈਨੇਡਾ ਪਹੁੰਚ ਕੇ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਕਿ ਉਹ ਸਹੀ ਸਲਾਮਤ ਟਿਕਾਣੇ ਤੇ ਪਹੁੰਚ ਗਿਆ ਹੈ। ਉੱਥੇ ਉਸਨੇ ਪਹੁੰਚ ਕੇ ਕੌਫੀ ਹੀ ਪੀਤੀ ਸੀ ਕਿ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਮਰਨ ਵਾਲਾ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਦੋ ਭੈਣਾਂ ਦਾ ਭਰਾ ਸੀ ਤੇ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਅੰਗਰੇਜ਼ ਸਿੰਘ ਹੈ ਜੀ।
ਕੀ ਘਟਨਾ ਜੀ?
ਬੇਟੇ ਦਾ ਨਾਂ ਕਮਲਜੀਤ ਸਿੰਘ ਜੀ।
ਕੀ ਘਟਨਾ ਹੋਈ ਹੈ ਜੀ ਉੱਥੇ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਤੇ ਮੈਨੂੰ ਤਾਂ ਸਾਢੇ ਕੁ ਅੱਠ ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਤੇ ਮੈਨੂੰ ਸਾਢੇ ਕੁ ਅੱਠ ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਤੇ ਉਦੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ ਤੇ ਗਿਆ ਸੀਗਾ ਜੀ, ਤੇ ਉਹ ਉੱਥੇ ਗਿਆ ਜੀ ਤੇ ਉਹਨੂੰ ਲੈ ਕੇ ਆ ਗਿਆ ਜੀ, ਤੇ ਉਹ ਉਹਨੂੰ ਛੱਡ ਕੇ ਜੀ ਤੇ ਇਹ ਕਮਲਜੀਤ ਗੱਡੀ ਲੈ ਕੇ ਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਤੇ ਰਾਹ 'ਚ ਹੋਟਲ ਤੇ ਕੌਫੀ ਪੀਤੀ, ਉਦੋਂ ਬਾਅਦ ਨਹੀਂ ਪਤਾ।
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡੇ ਪਰਿਵਾਰ ਤੋਂ ਕਿੰਨਾ?
ਅਸੀਂ ਤਾਂ ਜੀ ਦੂਜਾ ਆਹ ਮਈਆਂ ਮੁਈਆਂ ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ ਤਿੰਨ ਚਾਰ, ਹਾਂਜੀ, ਤੇ ਖੇਤੀ ਇੱਕ ਗੱਲਾਂ ਹੀ ਉਹ ਠੇਕੇ ਠੁਕੇ ਤੇ ਦੇ ਦਿੰਦੇ ਹਾਂ, ਪਾਣੀ ਘੱਟ ਹੋਣ ਕਰਕੇ।
ਕੀ
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ?
ਤੇ ਤਿੰਨ ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ। ਹਾਂਜੀ, ਸਟੱਡੀ ਬੇਸ ਤੇ ਗਿਆ ਸੀ।
ਹੁਣ ਕਿੰਨਾ ਸਮਾਂ ਹੋ ਗਿਆ?
ਹੁਣ ਤਿੰਨਾਂ ਸਾਲਾਂ ਬਾਅਦ ਹੀ ਆਇਆ ਸੀਗਾ ਜੀ, ਦੋ ਮਹੀਨੇ ਲੱਗ ਗਿਆ ਜੀ। ਹਾਂਜੀ।
ਤੁਹਾਨੂੰ ਇਸ ਦੀ ਖਬਰ ਕਦੋਂ?
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਕੱਲ੍ਹ ਸੁਬਹ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਆ ਵੀ ਜੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਤੇ ਅਸੀਂ ਉਹਦਾ ਸੰਸਕਾਰ।